ਬਸ ਚੰਦ ਸਕਿੰਟ।
ਤੇ ਕਰੀਬ ਦੁਪਹਿਰੇ ਸਾਢੇ ਬਾਰਾਂ ਵਜੇ ਬੱਸ ਬਿਆਸ ਡੇਰੇ ਪਹੁੰਚਿਆ ਕਰੇਗੀ ਤੇ ਉਸ ਤੋਂ ਬਾਅਦ ਸ਼ਾਮ ਦੀ ਵਾਪਸੀ ਤੇ ਰਾਤ ਨੂੰ ਸਵਾਰੀਆਂ ਦੁਆਰਾ ਆਪਣੇ Faridkot ਆਪਣੇ ਨਿਵਾਸ ਸਥਾਨ ਤੇ ਫਿਰ ਪਹੁੰਚ। ਬਹੁਤ ਜਲਦ ਪੀ ਆਰ ਟੀ ਸੀ ਦੇ ਬੇੜੇ ਵਿੱਚ ਸੌ ਮਿੰਨੀ ਬੱਸਾਂ ਅਸੀਂ ਸ਼ਾਮਲ ਕਰਨ ਜਾ ਰਹੇ ਹਾਂ, ਜਿਹਦਾ ਆਉਣ ਵਾਲੇ ਹਫਤੇ ਟੈਂਡਰ ਲੱਗ ਜਾਏਗਾ। ਪਿਛਲੇ ਦੋ ਤਿੰਨ ਮਹੀਨਿਆਂ ਦੇ ਤੋਂ ਅਸੀਂ ਇਸ ਤੇ ਕੰਮ ਕਰ ਰਹੇ ਸੀ ਤੇ ਅੱਜ ਕੋਟਕਪੂਰਾ Faridkot ਤੋਂ ਵਾਇਆ ਮਖੂ, ਜੀਰਾ, ਸੁਲਤਾਨਪੁਰ ਲੋਧੀ ਤੇ ਕਪੂਰਥਲਾ ਹੁੰਦਾ ਹੋਇਆ ਇਹ ਬੱਸ ਸਰਵਿਸ ਸਿੱਧੀ ਬਿਆਸ ਜਾਇਆ ਕਰੇਗੀ। ਚਾਰ ਸੌ ਬੱਸਾਂ ਤੇ ਹੋਰ ਜਿਹੜੀਆਂ ਆਰਡੀਨਰੀ ਆਪਣੀਆਂ ਬੱਸਾਂ ਤੇ ਵੀ ਸਾਡਾ ਕੰਮ ਚੱਲ ਰਿਹਾ ਤੇ ਮੈਨੂੰ ਉਮੀਦ ਆ ਵੀ ਦੋ ਤਿੰਨ ਮਹੀਨਿਆਂ ਦੇ ਵਿੱਚ ਜਿਹੜੀਆਂ ਚਾਰ ਸੌ ਆਰਡੀਨਰੀ ਬੱਸਾਂ ਦਾ ਟੈਂਡਰ ਵੀ ਲਗਾ ਦਿੱਤਾ ਜਾਏਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਿਆਸ ਲਈ ਬੱਸ ਸ਼ੁਰੂ ਕੀਤੀ ਗਈ ਹੈ ਨਵੀਂ ਪੀ ਆਰ ਟੀ ਸੀ ਵੱਲੋਂ। ਅੱਜ ਤੋਂ ਇਸ ਦੀ ਸ਼ੁਰੂਆਤ ਹੋ ਗਈ ਹੈ। Faridkot ਤੋਂ ਇਹ ਜਿਹੜੀ ਵਾਇਆ ਤਲਵੰਡੀ ਭਾਈ, ਜੀਰਾ, ਮਖੂ, ਸੁਲਤਾਨਪੁਰ ਲੋਧੀ ਤੇ ਕਪੂਰਥਲਾ ਹੁੰਦੀ ਹੋਈ ਜਾਵੇਗੀ। ਇਹ ਸਵੇਰ ਸਾਢੇ ਛੇ ਵਜੇ ਚੱਲੇਗੀ ਤੇ ਸਾਢੇ ਤਿੰਨ ਵਜੇ ਬਿਆਸ ਤੋਂ ਵਾਪਸ ਆਵੇਗੀ। ਇਸ ਬੱਸ ਦਾ ਕਿਰਾਇਆ ਜਿਹੜਾ ਉਹ ਕੋਟਕਪੂਰਾ ਤੋਂ ਦੋ ਸੌ ਪੰਤਾਲੀ ਰੁਪਏ ਰਹੇਗਾ, ਜਦੋਂ ਕਿ Faridkot ਤੋਂ ਦੋ ਸੌ ਤੀਹ ਰੁਪਏ ਇਸ ਬੱਸ ਦਾ ਕਿਰਾਇਆ ਰਹੇਗਾ ਤੇ ਇਹ ਹਰ ਰੋਜ਼ ਬਿਆਸ ਨੂੰ ਜਾਇਆ ਕਰੇਗੀ ਤੇ ਹਰ ਰੋਜ਼ ਉੱਧਰੋਂ ਵਾਪਸ ਆਇਆ ਕਰੇਗੀ। ਅੱਜ ਇਸ ਦੀ ਰਸਮੀ ਤੌਰ ਤੇ ਸ਼ੁਰੂਆਤ ਹੋ ਗਈ ਆ। ਪੀ ਆਰ ਟੀ ਸੀ ਦੇ ਚੇਅਰਮੈਨ ਨੇ ਸ਼ੁਰੂਆਤ ਕੀਤੀ ਆ, ਨਾਲ ਹਲਕੇ ਦੇ ਵਿਧਾਇਕ, Faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੇ ਪਿਤਾ ਸਰਦਾਰ ਅੰਗਰੇਜ਼ ਸਿੰਘ ਤੇ ਹੋਰ ਪਾਰਟੀ ਦੇ ਆਗੂ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਇਸ ਬੱਸ ਨੂੰ ਸ਼ੁਰੂਆਤ ਕੀਤਾ।
Faridkot ਇਲਾਕੇ ਦੀਆਂ ਸੰਗਤਾਂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਵੀ Faridkot ਤੋਂ ਸਿੱਧੀ ਬਿਆਸ ਨੂੰ ਇੱਕ ਬੱਸ ਸਰਵਿਸ ਚਾਲੂ ਕੀਤੀ ਜਾਵੇ। ਸੋ ਪਿਛਲੇ ਦੋ ਤਿੰਨ ਮਹੀਨਿਆਂ ਦੇ ਤੋਂ ਅਸੀਂ ਇਸ ਤੇ ਕੰਮ ਕਰ ਰਹੇ ਸੀ ਤੇ ਅੱਜ ਕੋਟਕਪੂਰਾ Faridkot ਤੋਂ ਵਾਇਆ ਮਖੂ, ਜੀਰਾ, ਸੁਲਤਾਨਪੁਰ ਲੋਧੀ ਤੇ ਕਪੂਰਥਲਾ ਹੁੰਦਾ ਹੋਇਆ ਇਹ ਬੱਸ ਸਰਵਿਸ ਸਿੱਧੀ ਬਿਆਸ ਜਾਇਆ ਕਰੇਗੀ ਤੇ ਕਰੀਬ ਦੁਪਹਿਰੇ ਸਾਢੇ ਬਾਰਾਂ ਵਜੇ ਬੱਸ ਬਿਆਸ ਡੇਰੇ ਪਹੁੰਚਿਆ ਕਰੇਗੀ ਤੇ ਉਸ ਤੋਂ ਬਾਅਦ ਸ਼ਾਮ ਦੀ ਵਾਪਸੀ ਤੇ ਰਾਤ ਨੂੰ ਸਵਾਰੀਆਂ ਦੁਆਰਾ ਆਪਣੇ Faridkot ਆਪਣੇ ਨਿਵਾਸ ਸਥਾਨ ਤੇ ਫਿਰ ਪਹੁੰਚ।
ਤੇ ਰੋਜ਼ਾਨਾ ਹੀ ਬੱਸ ਜਾਇਆ ਕਰੇਗੀ?
ਹਾਂਜੀ ਹਾਂ, ਡੇਲੀ ਬੱਸ ਏ। ਇਹ ਬੱਸ ਰੋਜ਼ਾਨਾ ਚੱਲੂਗੀ। ਸਵੇਰੇ ਸਾਢੇ ਛੇ ਵਜੇ ਮਾਰਨਿੰਗ ਸਟਾਰਟਿੰਗ ਇਹਦੀ ਹੋਊਗੀ ਕੋਟਕਪੂਰੇ ਤੋਂ ਤੇ ਵਾਇਆ ਜਿਹੜਾ ਮੈਂ ਰਸਤਾ ਦੱਸਿਆ ਹੁੰਦੇ ਹੋਏ ਸਾਰੇ ਸ਼ਹਿਰਾਂ ਤੋਂ ਗੁਜ਼ਰਦੇ ਹੋਏ ਇਹ ਲਾਸਟ ਸਾਢੇ ਬਾਰਾਂ ਵਜੇ ਬਿਆਸ ਪਹੁੰਚੇ।
ਕੱਚੇ ਮੁਲਾਜ਼ਮ ਕਾਫੀ ਲੰਮੇ ਤੋਂ ਸੰਘਰਸ਼ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਬੱਸਾਂ ਹੋਰ ਵਧਾਈਆਂ ਨਹੀਂ ਜਾ ਰਹੀਆਂ ਹੈਗੀਆਂ, ਇਸ ਵਾਰ ਸਰਕਾਰ ਨੂੰ ਲੋੜ ਹੈਗੀ ਬੱਸਾਂ ਵਧਾਉਣ ਦੀ।
ਦੇਖੋ, ਜੇ ਆਪਾਂ ਬੱਸਾਂ ਦੀ ਗੱਲ ਕਰੀਏ ਤੇ ਬਹੁਤ ਜਲਦ ਪੀ ਆਰ ਟੀ ਸੀ ਦੇ ਬੇੜੇ ਵਿੱਚ ਸੌ ਮਿੰਨੀ ਬੱਸਾਂ ਅਸੀਂ ਸ਼ਾਮਲ ਕਰਨ ਜਾ ਰਹੇ ਹਾਂ, ਜਿਹਦਾ ਆਉਣ ਵਾਲੇ ਹਫਤੇ ਟੈਂਡਰ ਲੱਗ ਜਾਏਗਾ ਤੇ ਉਸ ਤੋਂ ਬਾਅਦ ਚਾਰ ਸੌ ਬੱਸਾਂ ਤੇ ਹੋਰ ਜਿਹੜੀਆਂ ਆਰਡੀਨਰੀ ਆਪਣੀਆਂ ਬੱਸਾਂ ਤੇ ਵੀ ਸਾਡਾ ਕੰਮ ਚੱਲ ਰਿਹਾ ਤੇ ਮੈਨੂੰ ਉਮੀਦ ਆ ਵੀ ਦੋ ਤਿੰਨ ਮਹੀਨਿਆਂ ਦੇ ਵਿੱਚ ਜਿਹੜੀਆਂ ਚਾਰ ਸੌ ਆਰਡੀਨਰੀ ਬੱਸਾਂ ਦਾ ਟੈਂਡਰ ਵੀ ਲਗਾ ਦਿੱਤਾ ਜਾਏਗਾ।
ਧਰਨਾ ਲਾ ਕੇ ਵੀ ਕਿਹਾ ਵੀ ਜਿਹੜੀ ਕਿਲੋਮੀਟਰ ਸਕੀਮ ਹੈ, ਉਹਦਾ ਵਿਰੋਧ ਕਰ ਰਹੇ ਕਿ ਸਰਕਾਰ ਨੂੰ ਆਪਣਾ ਐਂਟਰ ਤੋਂ ਸਰਕਾਰ ਨੂੰ ਫਾਇਦਾ ਉਹਦੇ ਵਿੱਚ।
ਦੇਖੋ, ਜੇ ਅਸੀਂ ਗੱਲ ਕਰੀਏ ਕਿਲੋਮੀਟਰ ਸਕੀਮ ਦੀ, ਇਹ ਵੀ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਲੋਕ ਆ ਉਹਨਾਂ ਨੂੰ ਲਾਭ ਪਹੁੰਚਾਉਣ ਵਾਸਤੇ ਪਿਛਲੀ ਸਰਕਾਰਾਂ ਵੱਲੋਂ ਹੀ ਸ਼ੁਰੂ ਕੀਤੀ ਗਈ ਸੀ ਤੇ ਇਹਦੇ ਵਿੱਚ ਅਸੀਂ ਕੋਈ ਵਾਧਾ ਨਹੀਂ ਕੀਤਾ। ਮੰਨ ਲਓ ਜੇ ਪੀਆਰਟੀਸੀ ਗੱਲ ਕਰੀਏ, ਢਾਈ ਸੌ, ਦੋ ਸੌ, ਢਾਈ ਸੌ ਦੇ ਕਰੀਬ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਤੇ ਉਹ ਸਮੇਂ-ਸਮੇਂ ਤੇ ਉਹਨਾਂ ਦੀ ਰਿਪਲੇਸਮੈਂਟ ਹੁੰਦੀ ਰਹਿੰਦੀ ਆ। ਜੇ ਸਾਢੇ ਪੰਜ ਛੇ ਸਾਲ ਜਿਹੜੀ ਬੱਸਾਂ ਪੂਰੇ ਕਰ ਜਾਂਦੀਆਂ, ਉਸ ਤੋਂ ਬਾਅਦ ਟੈਂਡਰ ਲਗਾ ਕੇ ਨਵੀਆਂ ਬੱਸਾਂ ਲੈ ਲਈਆਂ ਜਾਂਦੀਆਂ ਤੇ ਉਹਦੇ ਵਿੱਚ ਵੀ ਕੋਈ ਨਵਾਂ ਵਾਧਾ ਨਹੀਂ ਕੀਤਾ ਜਾ ਰਿਹਾ, ਸਿਰਫ ਰਿਪਲੇਸਮੈਂਟ ਕੀਤੀ ਜਾ ਰਹੀ ਤੇ ਕਰੀਬ।